ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਘਰੇਲੂ ਬਾਈ ਦੇ ਪਸ਼ੂ ਰੱਖੇ ਆ ਜੀ, ਤੇ ਬਾਈ ਦੱਸਦਾ ਕਿ ਆਪਾਂ ਬਾਹਰ ਚੱਲੇ ਆ ਤਾਂ ਕਰਕੇ ਤੇ ਐਨੀਮਲ ਬਸ ਗਿਣਤੀ ਦੇ ਹੀ ਰੱਖਣੇ ਆ, ਦੋ ਜਾਂ ਤਿੰਨ ਘਰ ਵਾਸਤੇ ਹੀ। ਸਾਂਭ ਸੰਭਾਲ ਦਾ ਔਖਾ, ਪਹਿਲਾਂ ਤਾਂ ਜ਼ਿਆਦਾ ਸੀਗੇ ਐਨੀਮਲ। ਅੱਜ ਦੀ ਵੀਡੀਓ 'ਚ ਇੱਕ ਰੇਲ ਗੱਡੀ ਜਿੱਡੀ ਤੋਕੜ ਗੱਭਣ ਮੱਝ ਆ ਜੀ, ਫੁੱਲ ਵੱਡਾ ਕੱਦ ਕਾਠ ਆ, ਫੁੱਲ ਵੇਲ ਆ, ਜਿੱਡੀ ਵੱਡੀ ਕਹਿ ਸਕਦੇ ਹੋ ਉੱਡੀ ਆਪਾਂ ਕਹਿ ਸਕਦੇ ਆ ਜੀ। ਚੈੱਕ ਪਾਸ ਆ, ਇਹਦੀ ਵੀ ਡਿਟੇਲ ਤੁਹਾਨੂੰ ਲੈ ਦਾਂਗੇ। ਇੱਕ ਜਿਨ੍ਹਾਂ ਨੇ ਵੀਰੇ ਬਰੀਡਰ ਰੱਖਣਾ, ਮਾਲੀ ਆ ਬਾਈ ਕੋਲ ਟੌਪ ਦਾ, ਬੂਰੀ ਨੀਲੀ ਰਾਵੀ ਦਾ, ਅੰਤ ਕੋਈ ਨਹੀਂ ਜੀ। ਮਦਰ ਮਿਲਕ ਰਿਕਾਰਡ ਵੀ ਬਾਈ ਦੱਸਦਾ ਕਿ ਚੰਗਾ ਜੀ। ਤੇ ਇੱਕ ਜਰਸੀ ਹੀਫਰ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ।
ਚੋ ਗਿਆ ਵਿਖਾ ਦੇ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਪੈਸ਼ਲ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਚੜੈਕ ਦੇ ਕੋਠੇ ਬਾਈ, ਨਾਂ ਹੈਪੀ। ਅੱਗੇ ਬਈ ਆਪਾਂ ਪੰਜ ਵਹਿੜਾਂ ਵੇਚੀਆਂ ਤੇ ਨਹੀਂ ਸਾਂਭੀਆਂ ਵੀ ਵੇਚ ਦੇਣੀਆਂ।
ਠੀਕ ਹੈ ਜੀ। ਠੀਕ ਆ।
ਆਹ ਬਈ ਰਿਸ਼ਤੇਦਾਰੀ ਚੌਧਰੀ ਵੀ ਵੀਡੀਓ 'ਚ ਵੇਖਣਾ ਕਈਆਂ ਨੇ ਵੀ ਕੱਟਾ ਹੈ ਨਹੀਂ ਸੀ ਆਹ ਦੋਵੇਂ ਪਸ਼ੂ।
ਹਾਂਜੀ।
ਇਹਦਾ ਚੱਲੀ ਉਹ ਮੰਡੀ ਵੇਚਣਾ। ਮੈਂ ਕਿਹਾ ਯਾਰ ਨਹੀਂ, ਮੈਂ ਕਿਹਾ ਵੀਡੀਓ ਤੇ ਯਾਰ ਇਹਦੀ ਜਾਨ ਬਾਜੂ ਬਈ, ਤੇ ਹੈ ਨਸਲ ਦਾ ਇਹ ਕੱਟਾ।
ਠੀਕ ਹੈ ਜੀ। ਇਹ ਤਾਂ ਗੱਲ ਬਾਈ ਜੀ ਸਹੀ ਆ।
ਹਾਂ, ਉਹ ਕਹਿੰਦੇ ਵਹਿੜ ਵੀ ਵੇਚਣੀ ਆ। ਫਿਰ ਮੈਂ ਕਿਹਾ ਕਿ ਵੀਡੀਓ ਪਵਾ ਦਿੰਦੇ ਆਪਾਂ ਸਾਂਝੀ ਜੀ।
ਠੀਕ ਆ। ਠੀਕ ਆ।
ਤੇ ਮੈਂ ਕਿਹਾ ਵੇਖ ਹੀ ਜਾਣੀਆਂ ਬਈ, ਇਹ ਆਪਣੇ ਤਿੰਨ ਨਗ ਵਿਕਾਊ ਬਾਈ।
ਠੀਕ ਆ। ਇਹ ਤਿੰਨ ਨਗ ਵਿਕਾਊ ਆ ਜੀ। ਠੀਕ ਆ। ਪਹਿਲਾਂ ਵੀ ਆਪਾਂ ਵੈੜਾਂ ਦੀ ਵੀਡੀਓ ਪਾਈ ਸੀ। ਆਹ ਦੋ ਨਗ ਬਾਈ ਕਹਿੰਦਾ ਆਪਣੇ ਰਿਸ਼ਤੇਦਾਰੀ ਚੋਂ ਆਏ ਆ, ਉਹਨਾਂ ਦੇ ਵੇਚਣੇ ਆ। ਉਹ ਤਾਂ ਬਾਈ ਦੱਸਦਾ, ਕਹਿੰਦਾ ਚੜੈਕ ਮੰਡੀ ਤੇ ਲਿਜਾਣ ਦੀ ਤਿਆਰੀ ਸੀਗੀ ਉਹਨਾਂ ਦੀ, ਮੈਂ ਰਖਾ ਲਿਆ ਕਿਉਂਕਿ ਚੀਜ਼ ਆ ਜੀ ਇੱਕ, ਜੇ ਇਹੋ ਜਿਹੀ ਬਰੀਡ ਤਿਆਰ ਕਰਨੀ ਹੋਵੇ ਤੁਹਾਨੂੰ ਵੀ ਪਤਾ ਵੀਰੇ ਕਿੰਨੀ ਮਿਹਨਤ ਲੱਗਦੀ ਆ, ਤੇ ਤੁਹਾਨੂੰ ਮੰਡੀ ਤੇ ਤਾਂ ਫਿਰ ਵੱਢਣ ਵਾਲਿਆਂ ਨੇ ਲੈ ਜਾਣਾ ਸੀ ਤੇ ਕਹਾਣੀ ਖਤਮ ਕਰ ਦੇਣੀ ਸੀਗੀ।
ਆ
ਨਗੀਨਾ ਹੀ ਆ, ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆਪਾਂ। ਤੋਕੜ ਗੱਭਣ ਮੱਝ ਤੋਂ ਸ਼ੁਰੂ ਕਰਦੇ ਆਂ ਵੀਰੇ। ਸੂਆ ਕਿੰਨਵਾਂ ਸੂਈ ਵੀ ਆ ਤੇ ਕਿੰਨਵੇਂ ਵਾਸਤੇ ਗੱਭਣ ਆ ਜੀ?
ਇਹ ਬਈ ਆਪਾਂ ਝੂਠ ਨਹੀਂ ਮਾਰਾ, ਚੌਥੇ ਸੂਏ ਵਾਸਤੇ ਗੱਭਣ।
ਚੌਥੇ ਸੂਏ ਵਾਸਤੇ ਜੀ।
ਹਾਂ, 10।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਦੁੱਧ 10 ਕਿਲੋ ਆ ਬਾਈ।
ਜੋਕ ਕੇ ਦੇ ਦਾਂਗੇ ਜੀ?
ਤੋਲ ਕੇ ਬਾਈ, ਦੋ ਡੰਗ ਚਾਰ ਡੰਗ ਚੋਲੇ ਬਾਈ।
ਠੀਕ ਹੈ ਵੀਰੇ। ਕਿੰਨੇ ਸਮੇਂ ਦੀ ਗੱਭਣ ਆ?
ਇਹ 3 ਮਹੀਨਿਆਂ ਦੀ ਗੱਭਣ ਬਾਈ।
3 ਮਹੀਨਿਆਂ ਦੀ ਗੱਭਣ ਆ। ਸੱਜਰ ਦਾ ਕੀ ਰਿਕਾਰਡ ਆ ਵੀਰੇ?
ਇਹਨੇ ਬਾਈ 16-17 ਕਿਲੋ ਦੁੱਧ ਦਿੱਤਾ ਬਾਈ।
16-17 ਕਿਲੋ। ਠੀਕ ਹੈ ਵੀਰੇ।
ਹਾਂ,
ਹੁਣ ਕਿਹੜੇ ਸੀਮਨ ਤੋਂ ਗੱਭਣ ਆ ਉਹਦਾ ਰਿਕਾਰਡ?
ਤੇ ਉਹ ਰਿਕਾਰਡ ਹੈਗਾ ਬਾਈ ਆਪਣਾ, ਸਾਂਭ ਕੇ ਰੱਖਿਆ ਬਾਈ ਇੱਥੇ।
ਠੀਕ ਹੈ ਜੀ। ਰਿਕਾਰਡ ਬਾਈ ਕਹਿੰਦਾ ਹੈਗਾ ਆਪਣੇ ਕੋਲ ਜੀ, ਸਾਂਭ ਕੇ ਰੱਖਿਆ ਹੋਇਆ ਜੀ।
ਆਓ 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 ਬਾਈ, ਇੱਥੇ ਚੱਕ ਲੈਣੇ।
ਠੀਕ ਹੈ ਜੀ। ਪ੍ਰੋਪਰ ਰਿਕਾਰਡ ਤੁਹਾਨੂੰ ਮਿਲੂਗਾ ਜੀ। ਸਟਰੋ ਬਾਈ ਲਈ ਫਿਰਦਾ ਜੀ। ਹਿਸਾਰ ਬੁੱਲ ਦਾ ਸੀਮਨ ਲੱਗਿਆ ਵਾ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਜੀ।
ਇਹ ਚੈੱਕ ਕਰ ਲਓ ਜੀ, ਇੱਥੇ ਕੈਮਰੇ ਦਾ ਫੋਕਸ ਘੱਟ ਬਣਦਾ, ਬਾਕੀ ਤੁਸੀਂ ਸੀਮ ਆ ਦੇਖ ਲਓ ਜੀ, ਕਰ ਲਓ ਚੈੱਕ। ਹਿਸਾਰ ਬੁੱਲ ਦਾ ਕੋਈ ਸੀਮਨ ਆ ਜੀ, ਜਿਹਦੇ ਤੋਂ ਗੱਭਣ ਆ, ਉਹਦਾ ਸਟਰੋ ਹੀ ਆ ਬਾਈ ਕੋਲ ਜੀ। ਸੱਜਰ ਦਾ 16-17 ਕਿਲੋ। ਤੇ ਮਿਲਦੀ ਕਿਵੇਂ ਆ ਜੀ ਇਹ?
ਮਿਲਦੀ ਥਾਪੀ ਤੇ ਬਾਈ।
ਦੋਨੇ ਟਾਈਮ
ਹਾਂ, ਦੋਵਾਂ ਟਾਈਮ ਸਾਰੀ ਥਾਪੀ ਤੇ ਮਿਲਦੀ ਆ ਬਈ, ਟੀਕਾ ਟੂਕਾ ਤਾਂ ਥਾਪੀ ਤੇ ਬਾਈ, ਥਾਪੀ ਤੇ।
ਆਪਾਂ ਚਵਾ ਕੇ, ਥਾਪੀ ਤੇ ਚਵਾ ਕੇ ਦੇ ਦਾਂਗੇ। ਥਣਾ ਦੀ ਭਾਰ ਪਿੱਛੇ ਦੀ ਗਾਰੰਟੀ।
ਉਹਦਾ ਆਪਣੀ ਗਾਰੰਟੀ ਆ ਬਈ, ਸੂਣ ਤੱਕ ਵੀ ਹੋਊ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਫੁੱਲ ਵੱਡਾ ਕੱਦ ਕਾਠ ਆ ਜੀ, ਫੁੱਲ ਵਜਨ ਆ, ਰੇਲ ਗੱਡੀ ਜਿੱਡੀ ਮੱਝ ਆ ਜੀ, ਕੋਈ ਛੋਟੀ ਨਹੀਂ। 10 ਕਿਲੋ ਦੁੱਧ ਆ ਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਸਪੈਸ਼ਲ ਬੇਨਤੀ ਆ, ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ। ਜੇ ਵੇਲ ਦੀ ਗੱਲ ਕਰੀਏ ਤਾਂ ਆਮ ਮੱਝਾਂ ਜਿਹੜੀਆਂ ਆਪਣੀਆਂ ਹੁੰਦੀਆਂ ਉਹ ਤੋਂ ਡਬਲ ਵੇਲ ਆ ਜੀ, ਗੋਲ ਪਿੱਠ ਪੂੜਾ। ਬਾਕੀ ਤੁਸੀਂ ਵਜਨ ਵਜੂਦ ਵੀਰੇ ਤੁਹਾਡੇ ਸਾਹਮਣੇ ਹੀ ਆ। ਮੋੜ ਲਿਆ ਮੋੜ ਲਿਆ ਵੀਰੇ, ਇੱਧਰ ਨਾ ਲੈ ਕੇ ਜਾਇਓ ਜੀ, ਇੱਧਰ ਹੀ ਮੋੜ ਲਿਆਇਓ। ਥਣਾ ਦੀ ਡਨ ਆ, ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ।
ਉਹਦਾ ਗਾਰੰਟੀ ਆ ਯਾਰ ਬਈ ਆਪਣੀ ਆ।
ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। ਜਿਹੜੀਆਂ ਬਰੀਕੀਆਂ ਹੁੰਦੀਆਂ ਜੀ ਮੱਝਾਂ 'ਚ, ਉਹ ਤੁਹਾਡੇ ਸਾਹਮਣੇ ਆ ਜੀ।
ਨਾ
ਐਡੀ ਮੱਝ ਤਿਆਰ ਬਹੁਤ ਮੁਸ਼ਕਲ ਨਾਲ ਹੁੰਦੀ ਆ ਜੀ। ਸੋਹਣਾ ਢਾਂਚਾ ਏ, ਚੰਗੇ ਦੁੱਧ ਦੀ ਮਾਲਕਣ ਆ ਜੀ। ਅੱਗੇ ਜਿੰਨੀ ਕੋਈ ਸਾਂਭ ਲੂਗਾ ਓਨਾ ਦੁੱਧ ਲੈ ਸਕਦਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਬਈ ਫਿਰ ਫੋਨ ਤੇ ਕਰ ਲਾਂਗੇ ਇਹਦੀ।
ਠੀਕ ਹੈ ਜੀ, ਆਓ ਡਿਮਾਂਡ ਇਹਦੀ ਫੋਨ ਤੇ ਕਰ ਲਾਂਗੇ, ਕਿਉਂਕਿ ਇੱਕ ਵੀਰੇ ਬੇਨਤੀ ਆ ਕਿ ਜੇ ਇਹਦੇ ਹੀ ਬੱਚਾ ਜੀ ਇਹ, ਠੀਕ ਆ, ਇਹ ਨਾਟ ਫੋਰ ਸੇਲ ਆ, ਇਹਦਾ ਹੀ ਬੱਚਾ।
ਆਹ ਕੱਟੀ ਵੀ ਇਹਦੀ ਆ ਬਾਈ, ਵੇਖ। ਹਾਂ, ਇਹਦਾ ਹੀ ਬੱਚਾ ਵੇਖ ਕੇ ਪਹਿਲੇ ਵਾਲ
ਤੇ ਕੱਟੀ ਦੀ ਕੁਆਲਿਟੀ ਚੈੱਕ ਕਰ ਲਓ ਜੀ। ਇੱਕ ਹੋਰ ਗੱਲ ਦੱਸ ਦਿੰਨੇ ਆ ਵੀਰੇ, ਜਦੋਂ ਆਪਾਂ ਕੋਈ ਚੰਗੀ ਚੀਜ਼ ਲੈਂਦੇ ਆ ਤਾਂ ਕੀਮਤ ਵੀ ਹਮੇਸ਼ਾ ਉਹਦੀ ਚੰਗੀ ਹੁੰਦੀ ਹੈ ਜੀ। ਨੋਰਮਲ ਰੇਂਜ ਵਾਲਾ ਬੰਦਾ ਵੀਰ ਨੂੰ ਫੋਨ ਨਾ ਲਾਵੇ, ਆਫ ਕੈਮਰਾ ਗੱਲ ਹੋਈ ਸੀਗੀ, ਕਿਉਂਕਿ ਜੇ ਮੱਝ ਜੀ ਤਿਆਰ ਹੋਈ ਲੱਗੇ ਤਾਂ ਮੇਰੇ ਹਿਸਾਬ ਨਾਲ 3, 3.5 ਲੱਖ ਦੇ ਆਸ-ਪਾਸ ਹੋਊਗੀ ਜੀ। ਬਾਕੀ ਜਿਹੜੇ ਬੰਦੇ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ। ਤੁਸੀਂ ਜਿੰਨਾ ਮਰਜ਼ੀ ਮੰਨ ਲਓ ਤੇ ਇਸ ਵਕਤ ਵੀ ਚੰਗੀ ਕੀਮਤ ਤੇ ਹੀ ਸੇਲ ਹੋਣੀ ਆ, ਪਰ ਇੱਕ ਚੀਜ਼ ਆ, ਨਗੀਨਾ ਕਹਿ ਸਕਦੇ ਆ ਜੀ। ਮੈਂ ਤਾਂ ਬਹੁਤ ਸਮੇਂ ਬਾਅਦ ਇਹੋ ਜਿਹੇ ਏਡੀ ਮੱਝ ਦੇ ਦਰਸ਼ਨ ਕੀਤੇ ਆ। 2 ਨੰਬਰ, ਹਾਂ, ਸਾਰੀ ਦੀ ਸਾਰੀ ਜੈਡ ਬਲੈਕ ਆ, ਸਹੀ ਗੱਲ ਆ ਜੀ।
ਉਹ ਜੈਡ ਬਲੈਕ ਆ ਬਾਈ ਸਾਰੀ।
ਤੇ ਅੱਗੇ ਵੀਰੇ ਆ ਗਿਆ ਮਾਲੀ ਆਪਣਾ, ਬੱਚਾ ਹੀ ਆ ਜੀ। ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਬਾਈ 1.5 ਸਾਲ ਦਾ ਹੋਈ ਯਾਰ।
1.5 ਕੁ ਸਾਲ ਦਾ।
ਬਾਕੀ ਮੈਂ ਉਹਨਾਂ ਨੂੰ ਪੁੱਛਿਆ ਹੁਣੇ ਬਈ ਆਪਣਾ ਕਿਹੜਾ ਹੈਗਾ।
ਮਦਰ ਮਿਲਕ ਰਿਕਾਰਡ ਜੀ ਕਿੰਨਾ?
17-18 ਕਿਲੋ ਸੀ ਬਈ।
17-18। ਬਿਊਟੀ ਦੇ ਪੱਖ ਤੋਂ ਵੀਰੇ ਬਹੁਤ ਚੰਗਾ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਪਸੰਦ ਆਊਗਾ। ਸ਼ੌਂਕੀ ਬੰਦੇ ਦੇ ਕੰਮ ਦੀ ਚੀਜ਼ ਆ ਜੀ।
ਠੰਡਾ ਬਹੁਤ ਆ ਯਾਰ।
ਸ਼ੌਂਕ ਦਾ ਵੀਰੇ ਕੋਈ ਮੁੱਲ ਨਹੀਂ ਹੁੰਦਾ। ਚੰਗਾ ਸੀਮਨ ਦੇ ਆ, ਚੰਗੇ ਬੱਚੇ ਪਾਊਗਾ ਜੀ ਜਿਹਨੇ ਰੱਖਣਾ। ਤੇ ਬਾਈ ਕਹਿੰਦਾ ਆਪਾਂ ਤਾਂ ਜਾਨ ਹੀ ਬਚਾਉਣੀ ਆ, ਕੋਈ ਐਵੇਂ ਮੁੱਲ ਮੁੱਲ ਪਿੱਛੇ ਨਹੀਂ ਜਾਣਾਗਾ, ਸਿਰਫ ਜਾਨ ਬਚਾਉਣੀ ਆ ਇਹਦੀ।
ਲੈ ਫੋਟੋ ਨੂੰ ਦਾ ਹੋਣੀ ਚੌੜਾ।
ਕਰਮ ਵਾਲੀ ਦੀ ਵਾਧੂਗੀ, ਨਹੀਂ ਤਾਂ ਮੰਡੀ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀਰੇ ਕੀ ਬਣਦਾ। ਟੈਸਟੀਕਲ ਵੀ ਚੈੱਕ ਕਰ ਲਓ, ਪਤਲੀ ਚਮੜੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਈ ਜੋੜੇ ਦੀ ਕਰ ਦਾਂਗੇ ਯਾਰ।
ਜੋੜਾ ਦੀ ਕਰ ਦਾਂਗੇ, ਠੀਕ ਹੈ।
ਹਾਂ,
ਜੇ ਕੋਈ ਕੱਲੇ ਕੱਲੇ ਲੈਣਾ ਚਾਹੁੰਦਾ ਹੋਵੇ ਤਾਂ ਉਹ ਫੋਨ ਤੇ ਹੋ ਜਾਊਗਾ।
ਤਾਂ ਫੋਨ ਤੇ ਕਰ ਲਾਂਗੇ, ਉਹਨਾਂ ਨੂੰ ਪੁੱਛ ਲਾਂਗੇ ਯਾਰ।
ਆ ਦੰਦੋ ਕਿਵੇਂ ਆ ਵੀਰੇ ਇਹ?
ਇਹ ਦੰਦੋਂ ਖੀਰੀ ਹੈ ਯਾਰ ਬਈ।
ਕੁਆਲਿਟੀ ਬਹੁਤ ਹੈ ਜੀ, ਪਿਓਰ ਜਰਸੀ ਆ, ਚਮਕ ਦਮਕ ਵਾਲੀ ਪਿਓਰ ਜਰਸੀ, ਦੰਦੋ ਖੀਰੀ ਆ ਜੀ।
ਹੈ ਬਾਹਲੀ ਚੰਗੀ ਵੱਛੀ ਹੈ
ਤੇ AI ਵਗੈਰਾ ਹੋਈ ਆ ਜੀ ਇਹਦੀ?
ਯਾਰ। ਨਹੀਂ ਬਈ, ਹੀਟ ਇਹਨੇ ਕੱਢੀ ਸੋਨਾ, ਟੀਕਾ ਨਹੀਂ ਭਰਾਇਆ।
ਟੀਕਾ ਨਹੀਂ ਭਰਾਇਆ ਜੀ, ਠੀਕ ਆ,
ਆਪਾਂ ਝੂਠ ਮਾਰ ਰਹੇ ਨਹੀਂ, ਐਵੇਂ ਕਹਿੰਦੇ ਕਿ 10 ਦਿਨ ਹੋ ਗਏ, 20 ਦਿਨ ਹੋ ਗਏ, ਕੀ ਫਾਇਦਾ ਜੀ ਯਾਰ।
ਉਹਦਾ ਫਾਇਦਾ ਨਹੀਂ ਕੋਈ। ਤੇ ਡਿਮਾਂਡ ਜੋੜੇ ਦੀ ਫਿਰ?
ਜੋੜੇ ਦੀ ਬਈ ਜੋੜਾ 50,000 ਦਾ ਦੇ ਦਾਂਗੇ।
ਹਾਂਜੀ, ਕੱਲੀ ਕੱਲੀ ਲੈਣੀ ਚਾਹੁੰਦਾ ਹੋਵੇ ਤਾਂ ਆਪਦਾ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।